Gurdaspur ਦੇ ਪਿੰਡ ਤਿੱਬੜ ਵਿੱਚ ਤੇਜ਼ ਹਨੇਰੀ ਝੱਖੜ ਤੋਂ ਬਾਅਦ ਅਸਮਾਨੀ ਬਿਜਲੀ ਡਿੱਗਣ ਨਾਲ ਕਿਸਾਨ ਦੀ ਦੋ ਮੰਜ਼ਲਾ ਦੋ ਕਨਾਲ ਵਿੱਚ ਬਣਾਇਆ ਮੁਰਗੀਖਾਨਾ ਬਰਬਾਦ ਹੋ ਗਿਆ। ਪੀੜਤ ਕਿਸਾਨ ਹਰਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਉਸ ਦਾ ਪੱਚੀ ਕੁ ਲੱਖ ਦਾ ਨੁਕਸਾਨ ਹੋ ਗਿਆ। ਉਸ ਨੇ ਬੈਂਕ ਤੋਂ ਕਰਜ਼ਾ ਲਿਆ ਸੀ ਅਤੇ ਇਸ ਮੁਰਗੀਖਾਨੇ ਨੂੰ ਤਿਆਰ ਕੀਤਾ ਸੀ। ਅਸਮਾਨੀ ਬਿਜਲੀ ਅਤੇ ਤੇਜ਼ ਹਨੇਰੀ ਝੱਖੜ ਨੇ ਉਸ ਦੇ ਸੁਪਨੇ ਚਕਨਾਚੂਰ ਕਰ ਦਿੱਤੇ। ਉਸ ਨੇ ਭਰੇ ਮਨ ਨਾਲ ਕਿਹਾ ਕਿ ਬੈਂਕ ਵੱਲੋਂ ਲਏ ਗਏ ਕਰਜ਼ੇ ਦੀ ਕਿਸ਼ਤ ਚੌਂਤੀ ਹਜ਼ਾਰ ਰੁਪਏ ਪ੍ਰਤੀ ਮਹੀਨਾ ਆਉਂਦੀ ਹੈ, ਉਹ ਹੁਣ ਕਿੱਦਾਂ ਦੇਵੇਗਾ।
ਤੇ ਬਿ- ਅਸਮਾਨੀ ਬਿਜਲੀ ਪਈ ਆ, ਉਹਦੇ ਨਾਲ ਸਰ ਸਾਰੀ ਸ਼ੈੱਡ ਡਿੱਗ ਗਈ ਹੈ।
ਹੂੰ।
ਦੋ ਕਨਾਲ ਥਾਂ ਜੀ।
ਦੋ ਕਨਾਲ।
ਇਹ ਅੱਠ ਹਜ਼ਾਰ ਚੂਚਾ ਸੀਗਾ ਜੀ।
ਹਾਂ।
ਤੇ ਪੰਜੀ ਛੱਬੀ ਲੱਖ ਰੁਪਈਆ ਮੈਂ ਲਾਇਆ ਸੀਗਾ, ਤੇ ਜਿਹਦੇ ਵਿੱਚ ਉਹ ਸਾਰਾ ਕਰਜ਼ਾ ਸੀਗਾ ਜੀ।
ਹਾਂ। ਹਾਂ।
ਕਰਜ਼ੇ ਤੇ ਚੁੱਕ ਕੇ ਲਾਇਆ ਸੀਗਾ।
ਹਾਂ।
ਮੈਂ ਸਰਕਾਰ ਨੂੰ ਆਪਣੀ ਅਪੀਲ ਕਰਦਾ ਜੀ, ਜੋ ਵੀ ਇੱਥੇ ਮਾਂਜਾ ਬਣਦਾ ਮੈਨੂੰ ਦਿੱਤਾ ਜਾਏ।
ਹਾਂ। ਹਾਂ।
ਮੇਰੇ ਪੱਲੇ ਕੁੱਖ ਨਹੀਂ ਰਹਿ ਗਿਆ ਜੀ, ਮੇਰੀ ਸਾਰੀ ਸ਼ੈੱਡ ਡਿੱਗ ਗਈ ਹੈ ਜੀ। ਅੱਠ ਹਜ਼ਾਰ ਬੱਚਾ ਪਾਇਆ, ਕੋਈ ਬਾਹੇ ਚਾਲੀ ਪੰਜਾਹ ਬੱਚੇ ਬਚੇ ਨੇ, ਸਾਰੇ ਮਰ ਗਏ ਨੇ। ਸਾਰੀ ਸ਼ੈੱਡ ਹੀ ਡਿੱਗ ਗਈ, ਸਿਰਫ ਆਹ ਇੰਨਾ ਕੁ ਥਾਂ ਖਲੋਤਾ ਸੀ।
ਇਹ
ਕਾਰੋਬਾਰ ਆ ਜੀ, ਕਰਜ਼ਾ ਚੁੱਕ ਕੇ ਸਾਡਾ ਇੰਨਾ ਕੁ ਕੀਤਾ ਸੀਗਾ।
ਹਾਂ। ਹਾਂ।
ਪਰ ਦੋ ਸਾਲ ਹੋ ਗਏ ਕਾਰੋਬਾਰ ਕਰਦਿਆਂ।
ਹਾਂ।
ਹਾਂਜੀ, ਕਰਜ਼ਾ ਚੁੱਕ ਕੇ ਉਹਦਾ ਸਰ ਹਜੇ ਤੱਕ ਦਾ ਲੱਥਾ ਵੀ ਨਹੀਂ, ਹਜੇ ਤਾਂ ਵਿਆਜ ਹੀ ਜਾਂਦਾ ਸੀ।
ਹਾਂ। ਹਾਂ। ਹਾਂ।
ਪਰ ਸਰਕਾਰ ਨੂੰ, ਐਨ ਆਰ ਆਈ ਵੀਰ ਹੋ ਗਏ, ਖਾਲਸਾ ਐਡ ਵਾਲਾ ਹੋ ਗਏ, ਸੰਸਥਾਵਾਂ ਹੋ ਗਈਆਂ ਜਿਹੜੀਆਂ ਹੋਰ ਨੇ ਸਰ, ਜਿਨ੍ਹਾਂ ਨੇ ਹੜ੍ਹਾਂ 'ਚ ਸੇਵਾ ਕੀਤੀ ਹੈ, ਤੇ ਜ਼ਰੂਰ ਸਰ ਇੱਕ ਵਾਰੀ।
ਹਾਂ ਹਾਂ। ਕਿੰਨੇ ਫੈਮਿਲੀ ਮੈਂਬਰ ਹੋ ਤੁਸੀਂ ਜਿਨ੍ਹਾਂ ਦਾ ਖਰਚਾ ਚੱਲਦਾ ਸੀ?
ਸਰ ਪੰਜ।
ਕੌਣ ਕੌਣ ਘਰ ਦੇ ਵਿੱਚ?
ਸਰ ਮੈਂ ਆ, ਮਦਰ ਆ, ਫਾਦਰ ਆ, ਬ੍ਰਦਰ ਆ, ਉਹਦੀਆਂ ਦੋ ਬੇਟੀਆਂ, ਇੱਕ ਬੇਟਾ ਆ।
ਅੱਛਾ, ਸਾਰਾ ਇੱਥੋਂ ਚੱਲਦਾ ਸੀ?
ਸਾਰਾ ਇੱਥੋਂ ਚੱਲਦਾ ਜੀ। ਇਹਦੀ ਸ਼ਾਇਦ ਮਹੀਨੇ ਦੇ ਮਹੀਨੇ ਚੌਂਤੀ ਹਜ਼ਾਰ ਕਿਸ਼ਤ ਜਾਂਦੀ ਹੈ ਜੀ।
ਮੁੰਡੇ ਨੇ ਕੰਮ ਸ਼ੁਰੂ ਕੀਤਾ ਸੀਗਾ ਜੀ, ਕਰਜ਼ਾ ਚੁੱਕ ਕੇ ਆਪਣਾ ਕਾਰੋਬਾਰ ਹੀ, ਬੇਰੁਜ਼ਗਾਰ ਹੈਗੀ ਆ ਜੀ, ਨੌਕਰੀਆਂ ਕਿਤੇ ਮਿਲਦੀਆਂ ਨਹੀਂ, ਸਰਕਾਰਾਂ ਦਿੰਦੀਆਂ ਨਹੀਂ। ਆਪਣਾ ਕਾਰੋਬਾਰ ਖੋਲ੍ਹਿਆ ਇਹ ਮੁੰਡੇ ਨੇ, ਕੰਮ ਕਰਦਾ ਸੀ ਸੋਹਣਾ, ਪਰ ਰਾਤੀ ਅਸਮਾਨੀ ਬਿਜਲੀ ਪੈਣ ਕਰਕੇ ਸਾਰਾ ਉਹਦਾ ਢਹਿ ਢੇਰੀ ਹੋ ਗਿਆ ਜੀ।
ਹਾਂ। ਹਾਂ।
ਬਹੁਤ ਜ਼ਿਆਦਾ ਨੁਕਸਾਨ ਆ ਮੁੰਡੇ ਦਾ।
ਹਾਂ।
ਤੇ ਸਾਡੀ ਅਪੀਲ ਆ ਸਰਕਾਰਾਂ ਨੂੰ, ਐਨ ਆਰ ਆਈ ਵੀਰਾਂ ਨੂੰ, ਸੰਸਥਾਵਾਂ ਜਿੰਨੀਆਂ ਵੀ ਹੈਗੀਆਂ ਨੇ ਜਿਹੜੇ ਮਦਦ ਕਰਦੇ ਨੇ ਲੋਕਾਂ ਦੀ, ਉਹਨਾਂ ਨੂੰ ਅਪੀਲ ਆ ਵੀ ਮੁੰਡੇ ਦਾ ਸਾਥ ਦਿੱਤਾ ਜਾਵੇ। ਬਹੁਤ ਜ਼ਿਆਦਾ ਨੁਕਸਾਨ ਆ, ਤੁਹਾਡੇ ਸਾਹਮਣੇ ਵੇਖੋ, ਰਿਹਾ ਕੁਝ ਨਹੀਂ ਆ। ਚੂਚਾ ਅੱਠ ਹਜ਼ਾਰ ਪਾਇਆ ਸੀ, ਨੌ ਦਿਨ ਦਾ ਚੂਚਾ ਸੀ ਅਜੇ ਹੋਇਆ ਜੀ, ਸਾਰਾ ਮਰ ਗਿਆ ਜੀ।
ਹਾਂ।
ਬਹੁਤ ਜ਼ਿਆਦਾ ਗਰੀਬ ਨਾਲ ਧੱਕਾ ਹੋਇਆ ਵਾ। ਤੇ ਅਪੀਲ ਆ ਸਾਰੀਆਂ ਸਰਕਾਰਾਂ ਨੂੰ, ਸੰਸਥਾਵਾਂ ਨੂੰ ਵੀ ਬੇਨਤੀ ਆ ਮੁੰਡੇ ਦਾ ਸਾਥ ਦਿਓ। ਜੇ ਮੁੰਡਾ ਹੁਣ ਕੰਮ ਕਰਨ ਲੱਗਾ ਆ ਤੇ ਉਹਨੂੰ ਕੁਦਰਤੀ ਆਫਤ ਪੈ ਗਈ ਆ, ਇਹਦਾ ਨੁਕਸਾਨ ਬਹੁਤ ਜ਼ਿਆਦਾ ਹੈ।
ਹਾਂਜੀ ਸਰ, ਅ, ਕੀ ਕਰਨਾ ਚਾਹੁੰਦੇ ਹੋ? ਕਿਉਂਕਿ ਮੈਂ ਦੇਖ ਰਿਹਾ ਅਜੇ ਵੀ ਅੱਖਾਂ ਭਰੀਆਂ ਮੁੰਡਿਆਂ ਨੇ।
ਮੁੰਡਾ ਜੀ ਰਾਤ ਦਾ ਹੀ ਰੋਈ ਜਾ ਰਿਹਾ ਜੀ, ਅਸੀਂ ਇਹਨੂੰ ਹੌਸਲਾ ਦੇ ਰਹੇ ਆ।
ਹਾਂ। ਹਾਂ।
ਕਿਸਾਨ ਤੇ ਪਹਿਲਾਂ ਹੀ ਮਰਿਆ ਜੀ, ਨਾ ਫਸਲਾਂ ਸਵਾਦੀਆਂ ਹੋਣੀਆਂ, ਨਾ ਕਿਤੇ ਰੇਟ ਮਿਲ ਰਿਹਾ ਜੀ।
ਤੇ ਜੇ ਕੋਈ ਕੰਮ ਕਰਦਾ ਆ ਉੱਠ ਕੇ ਤੇ ਉਹਨੂੰ ਇੱਦਾਂ ਕੁਦਰਤੀ ਆਫਤ ਪੈ ਜਾਂਦੀ ਹੈ ਜੀ। ਮੁੰਡੇ ਦਾ ਹੌਸਲਾ ਟੁੱਟੇ ਨਾ, ਜੇ ਉਹ ਕੰਮ ਕਰ ਰਿਹਾ ਤਾਂ ਉਹ ਕੰਮ ਕਰਦਾ ਹੀ ਰਹੇ ਜੀ, ਉਹਨੂੰ ਹੌਸਲਾ ਦੇਵੋ।
ਕਹਿ ਰਿਹਾ ਕਿ ਪੈਂਤੀ ਹਜ਼ਾਰ ਰੁਪਏ ਜਾਂ ਚੌਂਤੀ ਹਜ਼ਾਰ ਰੁਪਏ ਕਿਸ਼ਤ ਜਾਂਦੀ।
ਹਾਂਜੀ, ਕਿਸ਼ਤ ਜਾਂਦੀ ਆ ਜੀ, ਕੇ ਸੀ ਸੀ ਲਿਮਟ ਬਣਾ ਕੇ ਪੈਲੀ 'ਤੇ ਜੀ ਮੁੰਡੇ ਨੂੰ ਕਰਜ਼ਾ ਆਪਾਂ ਲੈ ਕੇ ਤੇ ਕੰਮ ਖੋਲ੍ਹ ਕੇ ਦਿੱਤਾ ਸੀਗਾ ਜੀ, ਤੇ ਉਹ ਅਜੇ ਲਿਮਟ ਉੱਥੇ ਹੀ ਖੜ੍ਹੀ ਆ ਜੀ।
ਹਾਂ।
ਅਸੀਂ ਸਿਰਫ ਵਿਆਜ ਹੀ ਅਜੇ ਤਰ ਰਿਹਾ ਸਾਡੇ ਕੋਲ, ਕਿਉਂਕਿ ਅਜੇ ਕੰਮ ਨਵਾਂ ਨਵਾਂ ਹੀ, ਅਜੇ ਕੋਈ ਦਾ ਰਾਸੇ ਨਹੀਂ ਪਿਆ ਤੇ ਅਜੇ ਤੇ ਲਿਮ ਵਿਆਜ ਹੀ ਤਾਰ ਰਿਹਾ, ਲਿਮਟ ਉੱਥੇ ਦੀ ਉੱਥੇ ਹੀ ਖੜ੍ਹੀ ਆ ਜੀ।
ਹਾਂ। ਹੂੰ।
ਤੇ ਉੱਤੋਂ ਇਹ ਡਿੱਗ ਗਿਆ ਜੀ, ਪੱਚੀ ਤੀਹ ਲੱਖ ਰੁਪਏ ਦਾ ਨੁਕਸਾਨ ਆ। ਪੱਚੀ ਤੀਹ ਲੱਖ ਮੁੰਡਾ ਹੋਰ ਲਾ ਕੇ ਖੜ੍ਹਾ ਕਰੇਗਾ ਜੀ, ਪੰਜਾਹ ਸੱਠ ਲੱਖ ਰੁਪਏ ਦੇ ਮੁੰਡਾ ਥੱਲੇ ਆ ਗਿਆ। ਬਹੁਤ ਜ਼ਿਆਦਾ ਨੁਕਸਾਨ ਆ, ਨੁਕਸਾਨ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।